ਫਸਟ ਟਾਈਮ ਆਈ ਇਦਾਂ ਦੀ ਚੀਜ਼।
ਠੀਕ ਆ।
ਸਪੈਸ਼ਲੀ ਐਨ ਆਰ I ਵੀਰਾਂ ਲਈ ਆਈ ਹੈ ਜੀ।
ਹੂੰ।
ਜਿਵੇਂ ਐਨ ਆਰ I ਵੀਰ ਨਹੀਂ ਹੁੰਦੇ, ਜਾਂ ਕੋਈ ਸਿਸਟਰ ਦਾ ਵਿਆਹ ਕਰਨਾ ਜਾਂ ਬ੍ਰਦਰ ਦਾ ਕਰਨਾ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ।
ਜੀ, ਜੀ, ਜੀ। ਜੀ ਜੀ
ਸੱਤਰ ਹਜ਼ਾਰ ਰੁਪਈਆ ਜਾਂ ਲੈਣ ਜਾਂ ਅੱਸੀ ਲੈਣ, ਉੱਥੇ ਵੱਧ ਤੋਂ ਤਾਂ ਇਹਨਾਂ ਦੀ ਮਿਹਨਤ ਦੇ ਮੁਤਾਬਕ ਦਸ ਹਜ਼ਾਰ ਰੁਪਈਆ ਵੱਧ ਲੱਗਦਾ ਯਾਰ।
ਹੂੰ। ਠੀਕ ਆ। ਲਓ ਬਾਈ ਮਿੱਤਰੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾ ਕਮਾਲ ਤੇ ਪੂਰਾ ਖੂਬਸੂਰਤ, ਮੈਂ ਕਹਿੰਦਾ ਮੈਰਿਜ ਪੈਲਸ ਤੋਂ ਵੀ ਵਧੀਆ ਤੁਹਾਡੇ ਘਰ ਨੂੰ ਇਹ ਸਜਾ ਦੇਣਗੇ। ਤੁਹਾਡੇ ਵਾਸਤੇ ਲੈ ਕੇ ਆਏ ਆ ਬਹੁਤ ਹੀ ਪਿਆਰਾ ਟੈਂਟ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਹੈ ਤਾਂ। ਮੈਂ ਕਹਿੰਦਾ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੂਗੀ। ਐਦਾਂ ਦਾ ਟੈਂਟ ਆਪਣੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ ਤੁਹਾਨੂੰ ਨਹੀਂ ਮਿਲੂਗਾ। ਸੋ ਜਿਨ੍ਹਾਂ ਨੇ ਵੀ ਹੁਣ ਆਪਣੇ ਘਰਾਂ ਦੇ ਵਿੱਚ ਮੈਰਿਜ ਬੁੱਕ ਕੀਤੀਆਂ ਹੋਈਆਂ ਨੇ ਜਾਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਜਾਂ ਜਾਗਰਣ, ਕਿੱਦਾਂ ਦੀ ਵੀ ਸਟੇਜ ਲਵਾਉਣੀ ਹੈ ਜਾਂ ਘਰ ਨੂੰ ਡੈਕੋਰੇਸ਼ਨ ਕਰਾਉਣਾ, ਤਾਂ ਵੀਰ ਨਾਲ ਜਰੂਰ ਕਨੈਕਟ ਕਰਿਆ ਦੀਪ ਟੈਂਟ ਹਾਊਸ, ਮਾਹਲਾ ਕਲਾਂ, ਜ਼ਿਲ੍ਹਾ ਮੋਗਾ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ, ਝੂਮਰ ਲੱਗੇ ਹੋਏ ਆ ਹਰ ਇੱਕ, ਜਿੰਨਾ ਵੀ ਆ ਸਾਰਾ ਟੈਂਟ ਲੱਗਾ, ਇਹ ਸਾਰਾ ਲਾਈਟਿੰਗ ਵੀ ਵਿੱਚ ਐਡ ਕੀਤੀਆਂ ਹੋਈਆਂ ਨੇ ਤੇ ਅੱਜ ਤੁਹਾਨੂੰ ਸਾਰਾ A to Z ਅੱਗੇ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਿਹਾ ਜੋ ਤੇ ਆਜੋ ਆਪਾਂ ਅੱਗੇ ਚੱਲਦੇ ਹਾਂ। ਦੇਖੋ ਤੁਸੀਂ ਉੱਪਰ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ, ਕਿੰਨੇ ਸੋਹਣੇ ਫਲਾਵਰ ਲਾਏ ਗਏ ਆ, ਝੂਮਰ ਲਾਏ ਗਏ ਆ, ਲਾਈਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਆ, ਬਹੁਤ ਹੀ ਪਿਆਰੇ ਝੂਮਰ ਲੱਗੇ ਆ। ਘਰ ਨੂੰ ਇੱਕ ਨਾ ਮੈਰਿਜ ਪੈਲਸ ਤੋਂ ਵੀ ਵਧੀਆ ਬਣਾ ਦਿੱਤਾ ਮੇਰੇ ਵੀਰ ਨੇ। ਸੋ ਜਰੂਰ ਕਨੈਕਟ ਕਰਿਆ ਜੋ, ਘਰੇ ਪ੍ਰੋਗਰਾਮ ਕਰਿਆ ਜੋ, ਬਹੁਤ ਹੀ ਘੱਟ ਖਰਚੇ ਤੇ, ਬਹੁਤ ਹੀ ਘੱਟ ਖਰਚੇ ਦੇ ਵਿੱਚ ਐਦਾਂ ਦਾ ਤੁਸੀਂ ਟੈਂਟ ਆਪਣੇ ਘਰੇ ਲਵਾ ਸਕਦੇ ਹੋ। ਇੱਦਾਂ ਦੇ ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਨੇ ਵੀਰ ਕੋਲੇ, ਜਿੱਦਾਂ ਦੇ ਵੀ ਤੁਸੀਂ ਕਹੋਗੇ ਉੱਦਾਂ ਦੇ ਹੀ ਤੁਹਾਡੇ ਘਰੇ ਟੈਂਟ ਲੱਗ ਜਾਣਗੇ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਲਾਈਟਿੰਗ ਆ, ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ। ਆਹ ਦੇਖੋ ਤੁਸੀਂ ਲੜੀਆਂ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ। ਸੋ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੋ। ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਸਿਰਫ ਤੇ ਸਿਰਫ ਤੁਸੀਂ ਇੱਕ ਵਾਰੀ ਬੁਕਿੰਗ ਕਰਨੀ ਹੈ। ਬੜੇ ਹੀ ਪਿਆਰੇ ਇੱਧਰ ਸੋਫੇ ਲੱਗੇ ਹੋਏ ਨੇ। ਮੈਂ ਕਹਿੰਦਾ A to Z ਜਿੰਨੇ ਵੀ ਟੇਬਲ ਲੱਗੇ ਨੇ, ਆ ਸਾਰੇ ਸੋਫੇ ਲੱਗੇ ਨੇ, ਬਹੁਤ ਹੀ ਬਾਕਮਾਲ ਤੇ ਵਧੀਆ ਲੱਗੇ ਹੋਏ ਨੇ। ਕੁਰਸੀਆਂ ਵੀ ਬਹੁਤ ਵਧੀਆ ਨੇ, ਸਾਰੀ ਡੈਕੋਰੇਸ਼ਨ ਹੀ ਬਹੁਤ ਵਧੀਆ। ਤੁਸੀਂ ਵੀ ਕਹੋਗੇ ਵੀ ਠੀਕ ਆ, ਹੈ ਕੋਈ ਗੱਲਬਾਤ। ਆ ਦੇਖੋ ਤੁਸੀਂ, ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ ਸਾਰੇ ਟੈਂਟ ਨੂੰ ਦੇਖ ਕੇ। ਘਰ ਨੂੰ ਬਹੁਤ ਸੋਹਣਾ ਸਜਾਇਆ, ਥੱਲੇ ਵੀ ਮੈਟਿੰਗ ਦਾ ਪੂਰਾ ਪ੍ਰਬੰਧ ਆ। ਆ ਦੇਖੋ ਤੁਸੀਂ ਪੂਰਾ, ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ। ਤੇ ਜਰੂਰ ਤੁਸੀਂ ਵੀ ਕਨੈਕਟ ਕਰਿਆ ਜੋ, ਮੈਰਿਜ ਪੈਲਸ ਦੇ ਨਾਲੋਂ ਸੋਹਣਾ ਤੁਹਾਡੇ ਘਰ ਨੂੰ ਡੈਕੋਰੇਸ਼ਨ ਕਰਨਗੇ। ਬਾਕੀ ਆਪਾਂ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਸਟਾਲਾਂ ਵੀ ਦਿਖਾਉਂਦੇ ਹਾਂ, A to Z ਸਾਰੀ ਤੁਹਾਨੂੰ ਦਿਖਾਵਾਂਗੇ।
ਆ ਕੋਈ ਜ਼ਿਆਦਾ ਜਗ੍ਹਾ ਨਹੀਂ ਹੈਗੀ, ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ। ਆ ਦੇਖੋ ਤੁਸੀਂ ਝੂਲੇ ਕਿੰਨੇ ਸੋਹਣੇ ਡੈਕੋਰੇਸ਼ਨ ਕੀਤੇ ਨੇ, ਰੂਹ ਖੁਸ਼ ਹੁੰਦੀ ਹੈ। ਜੇ ਰੂਹ ਖੁਸ਼ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰਿਓਗੇ ਤੇ ਜ਼ਰੂਰ ਵੀਰ ਨੂੰ ਬੁੱਕ ਕਰੋਗੇ, ਉਹ ਵੀ ਬਹੁਤ ਹੀ ਘੱਟ ਖਰਚੇ ਤੇ। ਜੇਕਰ ਤੁਸੀਂ ਬੁਕਿੰਗ ਕਰੋਗੇ, ਆਪਣੀ ਵੀਡੀਓ ਨੂੰ ਸ਼ੇਅਰ ਕਰੋਗੇ, ਸ਼ੇਅਰ ਕਰਕੇ ਤੁਸੀਂ ਦਿਖਾਓਗੇ ਤੇ ਤੁਹਾਨੂੰ ਹੋਰ ਵੀ ਡਿਸਕਾਊਂਟ ਜ਼ਰੂਰ ਮਿਲੂਗਾ। ਤੇ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਵੀਰ ਨੂੰ ਬੁੱਕ ਕਰ ਸਕਦੇ ਹੋ ਤੇ ਸਪੈਸ਼ਲ ਡਿਸਕਾਊਂਟ ਤੁਸੀਂ ਵੀਰ ਤੋਂ ਲੈ ਸਕਦੇ ਹੋ। ਇਹ ਪਿੰਡ ਧੂੜਕੋਟ ਦੇ ਵਿੱਚ ਲੱਗਾ ਹੋਇਆ। ਇੱਧਰ ਆ ਗਿਆ ਜੀ ਸਾਰਾ ਖਾਣ ਪੀਣ ਵਾਲਾ, ਤੇ ਆ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪ੍ਰਬੰਧ ਨੇ ਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ। ਸੋ ਇਹ ਟੈਂਟ ਹੈ ਦੀਪ ਟੈਂਟ ਹਾਊਸ, ਮਾਹਲਾ ਕਲਾਂ, ਜ਼ਿਲ੍ਹਾ ਮੋਗਾ। ਰੈਂਪੀ ਵੀਰ ਦਾ ਨੰਬਰ ਵੀ ਉੱਤੇ ਚੱਲੀ ਜਾਂਦਾ, ਸਾਰਾ ਐਡਰੈਸ ਚੱਲੀ ਜਾਂਦਾ, ਤੁਸੀਂ ਜ਼ਰੂਰ ਕਨੈਕਟ ਕਰਿਆ ਜੋ। ਆ ਇੱਧਰ ਹਲਦੀ ਦੀ ਪੂਰੀ ਇੱਧਰ ਡੈਕੋਰੇਸ਼ਨ ਕੀਤੀ ਗਈ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਜੋ। ਤੇ ਹੁਣ ਵੀਰ ਨਾਲ ਇੱਧਰ ਕਰਦੇ ਹਾਂ ਗੱਲਬਾਤ ਤੇ ਟੈਂਟ ਕਿੱਦਾਂ ਦਾ ਲੱਗਾ ਤੇ ਕਿਵੇਂ ਲੱਗਾ ਵੀਰਾਂ ਦਾ ਕੰਮਕਾਰ। ਸੋ ਆਜੋ ਵੀਰ ਨਾਲ ਵੀ ਕਰਦੇ ਹਾਂ ਗੱਲਬਾਤ। ਸੋ ਇੱਕ ਝਾਤ ਜ਼ਰੂਰ ਮਾਰਿਓ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗਾ ਕੰਮ ਵੀਰ ਦਾ ਤੁਹਾਨੂੰ?
ਬਹੁਤ ਘੈਂਟ ਆ ਜੀ। ਇਹ ਆਪਣੇ ਪੰਜਾਬ ਦੇ ਵਿੱਚ ਟੋਟਲੀ ਆਪਾਂ ਨੂੰ ਜ਼ਿਲ੍ਹੇ ਪੈਂਦੇ ਇੱਥੇ ਹੀ ਚਾਰ ਪੰਜ ਨੇੜੇ, ਮੋਗਾ, ਫਰੀਦਕੋਟ, ਕੋਟਕਪੂਰਾ, ਫਿਰੋਜ਼ਪੁਰ ਜੀ।
ਹੂੰ ਜੀ।
ਉੱਥੇ ਆਪਾਂ ਇਦਾਂ ਦੀ ਆਹ ਚੀਜ਼ ਨਹੀਂ ਦੇਖੀ ਜਿਹੜੀ ਇਹਨਾਂ ਨੇ ਪੂਰੀ ਕੋਕਾ ਕਰਾਈ ਹੋਈ ਹੈ ਜੀ।
ਠੀਕ ਆ।
ਹਾਂਜੀ, ਆਹ ਫਸਟ ਟਾਈਮ ਫਸਟ, ਹਾਂ, ਇਦੋਂ ਵਧੀਆ ਹੋਇਆ ਜੀ।
ਤੇ ਕੰਮ ਜਿਵੇਂ ਜਿੰਨਾ ਤੁਸੀਂ ਸੋਚਿਆ ਸੀ ਉਦੋਂ ਵੱਧ ਹੀ ਹੋਇਆ? ਠੀਕ ਆ।
ਇਹ ਫਸਟ ਟਾਈਮ ਆਈ ਇਦਾਂ ਦੀ ਚੀਜ਼, ਸਪੈਸ਼ਲੀ ਐਨ ਆਰ ਆਈ ਵੀਰਾਂ ਲਈ ਆਈ ਹੈ ਜੀ।
ਠੀਕ ਆ। ਹੂੰ ਜੀ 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 ਜੀ,
ਜਿਵੇਂ ਐਨ ਆਰ ਆਈ ਵੀਰ ਨਹੀਂ ਹੁੰਦੇ, ਜਾਂ ਕੋਈ ਸਿਸਟਰ ਦਾ ਵਿਆਹ ਕਰਨਾ ਜਾਂ ਬ੍ਰਦਰ ਦਾ ਕਰਨਾ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ ਬਈ। ਮੰਨ ਕੇ ਚੱਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਦੂਜੇ ਸੱਤਰ ਹਜ਼ਾਰ ਰੁਪਈਆ ਜਾਂ ਲੈਣ ਜਾਂ ਅੱਸੀ ਲੈਣ, ਉੱਥੇ ਵੱਧ ਤੋਂ ਵੱਧ ਇਹਨਾਂ ਦੀ ਮਿਹਨਤ ਦੇ ਮੁਤਾਬਕ ਦਸ ਹਜ਼ਾਰ ਰੁਪਈਆ ਵੱਧ ਲੱਗਦਾ ਯਾਰ।
ਹੂੰ ਠੀਕ ਆ।
ਉਹੀ ਇਹ ਮਿਹਨਤ ਲਾਉਂਦੇ ਹੀ ਵੇਖਿਆ ਇਹਨਾਂ ਨੂੰ ਆਪ ਇੱਥੇ ਦੋ ਦੋ ਵਜੇ ਤੱਕ ਇਹਨਾਂ ਨੇ ਵਿਚਾਰਿਆਂ ਨੇ ਸਾਰਾ ਸੈੱਟ ਕੀਤਾ ਮਿਹਨਤ ਨਾਲ।
ਜੀ ਜੀ ਜੀ,
ਹਾਂ, ਉਹ ਕੰਮ ਬਹੁਤ ਵਧੀਆ ਲੱਗਾ ਇਹਨਾਂ ਦਾ।
ਠੀਕ ਹੈ ਜੀ, ਧੰਨਵਾਦ।
ਹਾਂਜੀ।